ਸਭ ਤੋਂ ਪਹਿਲਾਂ ਤੇਜੀ ਆਪਣਾ ਭਰਾ ਪਹੁੰਚਿਆ ਇੱਥੇ, ਬਹੁਤ ਬਹੁਤ ਸ਼ੁਕਰਗੁਜ਼ਾਰ ਆ। ਮੁੰਡੇ ਨੇ ਮਾਮੇ ਨੂੰ 500 ਦਾ ਸ਼ਗਨ। Thank you, love you. ਚੱਲ ਮੰਗੇ।
ਸਭ ਤੋਂ ਪਹਿਲਾਂ ਹੀ ਬੱਲ ਸਾਹਿਬ ਉਰਫ ਬਿੱਗਾ ਸ਼ੀਸ਼ਿਆਂ ਵਾਲਾ, ਹਾਏ ਨੀ ਤੂੰ ਪੱਗ ਸੁੱਟਿਆ ਕੰਡਿਆ, ਹਾਏ ਨੀ ਮੁੰਡਾ ਮਰਜੂ ਮਰਬਿਆਂ ਵਾਲਾ, ਨੀ ਮੁੰਡਾ ਮਰਜੂ ਮਰਬਿਆਂ ਵਾਲਾ, ਦੇ ਜਾ ਝਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ ਵਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ ਵਾਕੇ ਨੀ ਕੁੜੀਏ। ਉਹ ਜਿਹੜੀ ਗੁੱਟ ਤੇ ਮੋਰ ਨੀ ਪਾਈ, ਨੀ ਉਹ ਵੀ ਮਿੱਤਰਾਂ ਨੇ ਖੜਵਾਈ।
ਤੇਰੀ ਕੀ ਮੰਗ ਹੁਣ?
ਮੇਰੀ ਮੰਗ ਆ, ਵੱਡੀ ਮਾਸੀ ਜੀ ਕੋਲੇ 1000 ਰੁਪਈਆ ਮੇਰੇ, ਹਰਲੀਨ ਕੋਲੇ 500 ਆ, ਏਕਮ ਕੋਲੇ ਵੀ 500 ਆ ਤੇ ਮੰਮਾ ਜੀ ਕੋਲੇ ਮੇਰੇ 1700 ਰੁਪਈਆ।
ਮੇਰੇ ਤੋਂ ਕਿੰਨੇ ਲੈਣੇ?
ਤੁਹਾਡੇ ਤੋਂ ਮੈਂ ਲੈ ਲੂੰਗੀ 1500।
ਹਲੀਨ, ਤੂੰ ਕਿੰਨੇ ਦੇਣੇ ਇਹਨੂੰ? ਹੈ ਕੋਈ ਵੀ 1500।
ਤੇ 500 ਦੇ ਦੇ।
ਇਹ ਲੈ ਕੇ ਛੱਡੂਗੀ।
ਹਾਲੇ ਮੈਨੂੰ ਕਿਸੇ ਨੇ ਵੀ ਨਹੀਂ ਪੈਸੇ ਦਿੱਤੇ ਗੇ, ਕਿਸੇ ਨੇ ਵੀ।
ਤੁਹਾਡੀ ਕੀ ਮੰਗ ਹੁਣ?
ਕਿ ਮੈਨੂੰ ਸਾਰੇ ਪੈਸੇ ਦਿਓ ਮੇਰੇ ਵਾਪਸ।
ਹਾਂ, ਤੇ ਤੁਸੀਂ ਕੀ ਕਰਨਾ?
ਉਹ ਮੈਂ ਹੌਲੀ ਹੌਲੀ ਲਾਉਂਗੀ ਤੇ ਮੈਂ ਆਪਦੇ ਪਾਰਸਲ ਮੰਗਾਉਂਗੀ ਨਵੇਂ ਰੂਮ ਲਈ।
ਓਕੇ। ਆਪਣੀ ਦੋ ਬੱਚੇ ਹੋ ਗਏ ਕਿ ਨਹੀਂ ਉੱਧਰ?
ਨਹੀਂ, ਇੱਕ ਹੀ ਆ।
ਕੀ ਨਾਂ ਰੱਖਤਾ ਉਹਦਾ?
ਉਹਦਾ ਹਾਲੇ ਨਾਮ ਨਹੀਂ ਸੋਚਿਆ। ਜਿਹੜਾ ਉਹ ਮੁੰਡਾ ਵਾ ਹਨਾ, ਏਦਾਂ ਆ ਹਨਾ, ਉਹਦਾ ਨਾਮ ਅਸੀਂ ਰੱਖਿਆ ਵਾ ਕੋਕੋ ਹਨਾ।
ਹਾਂ,
ਜਿਹੜੀ ਉਹ ਆ ਆ ਬੱਕਰੀ, ਉਹਦਾ ਨਾਮ ਅਸੀਂ ਰੱਖਿਆ ਮੋਮੋ।
ਬੱਕਰੀ। ਤੇ ਹੁਣ ਇਹਦੀ ਕੁੜੀ ਦਾ ਕੀ, ਮੁੰਡੇ ਦਾ ਕੀ ਨਾਂ ਰੱਖਣਾ ਇਹਦੇ ਨੇ?
ਉਹਦਾ ਸੋਚਾਂਗੇ।
ਕੋਈ ਨਾਂ ਤੇਰੀ ਦਿਮਾਗ 'ਚ ਹੈਗਾ? ਤੇਰੇ ਸਾਨੂੰ ਨਾਂ ਸੁਜੈਸਟ ਕਰੋ ਸਾਡੇ ਬੱਕਰੇ ਦਾ।
ਨਹੀਂ, ਤਿੰਨਾਂ ਜਾਣਿਆਂ ਦੇ ਸਾਨੂੰ ਸੁਜੈਸਟ ਕਰੋ, ਕਿਉਂਕਿ ਹਲੇ ਅਸੀਂ ਟੈਂਪਰੇਰੀ ਰੱਖਿਆ, ਪੱਕਾ ਨਹੀਂ ਰੱਖਿਆ। ਠੀਕ ਹੈ, ਤਿੰਨਾਂ ਦੇ ਹੀ ਰੱਖੋ। ਦੋ ਬੱਕਰੇ ਆ, ਇੱਕ ਬੱਕਰੀ।
ਅਮਿਤ ਨੇ ਬਣਾਤੀਆਂ ਨਾ ਆਈਡੀਆਂ ਮੋਲਡਿੰਗਾਂ, ਚੈੱਕ ਕਰੋ ਪੀਓਪੀ ਦੇ ਵਿੱਚ ਸਫਾਈ। ਆਏ ਓਏ, ਜਿਹੜੀ ਅਮਿਤ ਨੇ ਬਣਾਤੀ ਨਾ ਮੋਲਡਿੰਗ, ਉਹ ਕਿੰਨੇ ਬਣਾ ਦੇਣੀ ਦੱਸ ਅਮਿਤ?
ਵਧੀਆ ਵਧੀਆ।
ਹਾਂ
ਇਹ ਜਦੋਂ ਇਹਦੇ ਨਾਲ ਬਣਾਈ ਜਾਂਦਾ ਬਸ।
ਹਾਂ, ਇਹਦੇ ਨਾਲ ਬਣਾਈ ਜਾਂਦਾ ਆ, ਦੇਖੋ ਬਣਾਈ ਜਾਂਦਾ, ਬਸ ਵੱਟ ਕੱਢੀ ਆਉਂਦਾ। ਓਕੇ ਆ ਪੂਰਾ ਮਾਹੌਲ, ਚੈੱਕ ਕਰ। ਜਿਹੜੀਆਂ ਮੋਲਡਿੰਗਾਂ ਅਮਿਤ ਨੇ ਬਣਾ ਦੇਣੀਆਂ ਨਾ, ਆਏ ਓਏ। ਆਪ क्या सुन रहे हो? क्या सुन रहे हो? गाने सुन रहे हो? हाँ ठीक है, अब खुश रहने लगा ना ये, अब खुश रहता है जी।
अब इसको भी जी लग गया है ना।
हाँ जी तो लगेगा ही यहाँ पे। हाँ पशुराम कैसे हो?
ये लोग बहुत मेहनत करते हैं। ऐसे मिस्त्री लेने के लिए अभी फॉलो करें और मैसेज करें।
ये तुमने आप लगाए मैम?
ਮਾਮੀ ਜੀ ਨੇ ਲਾ ਕੇ।
ਇਹ ਤੂੰ ਜਾਲੀ ਕਿਤੇ ਕੱਲ ਨੂੰ ਸਕੂਲ ਜਾਣਾ?
ਕੱਲ ਨੂੰ ਨਹੀਂ, ਕੱਲ ਤੋਂ ਸੰਡੇ ਆ।
ਮੈਂ ਪਰਸੋਂ ਜਾਣਾ।
ਉਹ ਉਹਨਾਂ ਚਾਰ ਨੂੰ ਹਟਾ ਲੈਣੇ ਆ ਕਿ ਉਹਨਾਂ ਟਾਈਮ ਥੋੜਾ ਨਾ ਰੱਖਦੇ ਹੁੰਦੇ। ਮੈਂ ਜੂੜੀ ਜਾਣ ਕੇ ਕਹਿੰਦੀ ਸੀ ਪਰਮਾਨੈਂਟ ਆ।
ਕੀ ਆਪੇ ਬੋਲੂਗਾ?
ਹਾਂ।
ਚਲਾਕ ਬੰਦਾ ਹੀ।
ਕਿਹੜਾ ਘੰਟਾ ਜੇ ਹੁਣ ਲੱਕੜ ਵਾਲਾ ਘੋੜੀ ਲੈ ਕੇ ਗਿਆ ਤੇਰੇ ਕੋਲੋਂ?
वो तो पानी एक दो सीगा, एक बिजली वाला ले गया तो एक लक्कड़ वाला ले गया।
तो वो वाली गेट दी।
ये तो अभी ली है ना।
अभी क्यों ली? निगाह ही नहीं आपकी है तो हम क्या करें?
निगाह बदलू आ गया माता जी।
ਹਿੰਦੀ ਤਾਂ ਮੰਮੀ ਤੇਰੀ ਆ, ਲਾ ਲਾ ਸੁੱਟਦੀ ਹਿੰਦੀ ਨੂੰ ਤਾਂ ਨਾਲ ਦੀ ਘੁਮਾ ਕੇ ਪਰਲੇ ਪਾਸੇ ਮਾਰਦੀ ਆ।
जैसी आती उसी अच्छी।
ਜਿੱਦਾਂ ਜੱਸਾ ਪੱਟੀ ਚੱਕ ਕੇ ਮਾਰਦਾ ਨਾ ਮੈਦਾਨ 'ਚ, ਉਵੇਂ ਹਿੰਦੀ ਚੱਕ ਚੱਕ ਮੋੜਤੀ ਹੈ।
ਹਾਂ, ਉਵੇਂ ਹੀ ਆ। ਉਵੇਂ ਹੀ।
ਚੱਕ ਚੱਕ ਮੋੜਤੀ ਹਿੰਦੀ, ਚੱਕ ਚੱਕ ਮੋੜਤੀ ਹਿੰਦੀ। ਹਾਂ।
ਠਾ ਫੜ ਕੇ।
ਉਹ ਜਾਂਦੀ ਆ ਗੱਡੀ, ਬਹਿ ਗਈ ਸੀ, ਡਾਊਨ ਵੱਜ ਗਈ ਸੀ ਗੱਡੀ ਤੇ।
ਪੀੜੀ।
ਆਹ ਕੀ ਹਾਲ ਕੀਤਾ ਗੱਡੀ ਦਾ?
ਕੀ ਕਰਾਂ ਫਿਰ?
ਕੀ ਕਰਾਂਗੀ, ਵਜਨ ਥੋੜਾ ਆ।
ਹਾਂ।
ਠੀਕ ਆ, ਹੁਣ ਥੋੜਾ ਧਿਆਨ ਨਾਲ ਬਹਿਣਾ ਆ।
ਹੁਣ ਤਾਂ ਧਿਆਨ ਨਾਲ ਹੀ ਬਹੂੰਗੀ।
ਨਜਵਾ ਯੋ ਨਾ ਯਾ ਇਹ ਵਾਪਸ ਆ ਕੇ ਚੱਕ ਕੇ ਜਾ ਇਹਨਾਂ ਨੂੰ, ਬੂਟ ਚੱਕ।
ਬਾਹਲਾ ਨਾ ਬੋਲ, ਕੰਮ ਵਾਲਾ ਹੋਏਗਾ ਤੂੰ।
ਚੱਲ ਚੱਲ, ਪੈਸੇ ਦੇਈ ਦੇ ਪੂਰੇ ਤੈਨੂੰ।
ਮੰਮੀ, ਇਹਨੂੰ ਤੇ ਸੀਰੀਆਂ ਨੂੰ ਬਾਹਲਾ ਬੋਲਣ ਦੀ ਲੋੜ ਨਹੀਂ ਹੈਗੀ ਵਿੱਚ ਵਿੱਚ।
ਚੱਲ ਚੱਲ, ਆ ਚਕਾ ਮੜੇ ਬੂਟ ਇਹਨੂੰ।
ਕੋਈ ਨਹੀਂ, ਚਾ ਕੇ ਆ ਜਾ ਗਾਵਾਂ ਚੋਂ, ਚੁੱਪ।
ਚੱਲ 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 ਚੱਲ।
ਵਿੱਚ ਨਾ ਬੋਲਿਆ ਕਰ।
ਝੱਗਾ ਲਾਲਾ ਪਿੱਛੋਂ।
ਕਾਲੀਆਂ ਨੇ ਨਾਲ ਲੈ ਕੇ ਬਹਿ ਜਾਂਦੀਆਂ।
ਝੱਗਾ ਲਾਲਾ ਪਿੱਛੋਂ।
ਵਾਹਿਗੁਰੂ।
ਕਰਮਾਂ ਵਾਲਿਆ ਬਾਬਾ ਹੀ।
ਵਾਹਿਗੁਰੂ।
ਕਰਮਾਂ ਵਾਲਿਆ ਬਾਬਾ ਹੀ।
ਬਾਬਾ ਹੀ ਹੈ ਕਰਮਾਂ ਵਾਲਿਆ, ਕਰਮਾਂ ਵਾਲਿਆ ਬਾਬਾ ਹੀ ਹੈ।
ਚਲੋ ਬਈ, ਕਹਿੰਦੇ ਸਵੇਰ ਦਾ ਨਿਕਲ ਚੱਲੇ ਹੁਣ ਡੱਬੇ ਵੰਡਣ। ਚੱਕ ਅਮਰੂਦ ਖੋਲ ਕੁੜੀ ਆ ਜਾਂਦੀ। ਡੱਬੇ ਲਏ ਭਰ ਗੱਡੀ 'ਚ ਹੁਣ। ਹੁਣ ਸਿੱਧੀ ਗੱਡੀ ਜਾਣੀ ਗੁਰਦਾਸਪੁਰ ਸਿੱਧੀ।
ਹਾਂ, ਵਾਸੀਆਂ ਲਈ ਜਾਂਦਾ ਵਾ, ਵਾਸੀਆਂ ਲਈ ਜਾਂਦਾ। ਚਾਹ ਤਾਂ ਘਰਾਂ ਜਾ ਕੇ ਪੀਣੀ, ਜਿਸ ਡੱਬੇ ਲੈਣੇ ਆ।
ਟਾਈਮ ਨਾਲ ਕੱਢ ਲਿਆ ਜੀ।
ਟਾਈਮ ਨੇ ਟਾਈਮ ਨੂੰ ਨਿਕਲ ਚੱਲਿਆ, ਉਹ ਜਾਂਦੇ ਹੀ।
ਆਈ ਜਾਂਦੇ।
ਚਲੋ ਜੀ, ਬਾਕੀ ਡੱਬਾ ਚਾਹੀਦਾ ਦੱਸ ਦੋ, ਹੁਣ ਆਉਣ ਲੱਗੇ ਆ, ਰੂਟ ਕੱਟਣ ਲੱਗੇ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ ਨਾ।
ਜਿਹਨੂੰ ਚਾਹੀਦਾ ਤੇ ਦੱਸ।
ਹਾਂ, ਦੱਸ ਦਿਓ, ਆ ਜਾਓ ਵੀਰ ਮੇਰਾ ਲੈਣ, ਆਪੇ ਆ ਜਾਓ ਹੁਣ।
ਆਪੇ ਦੱਸ ਦਿਓ, ਰਾਹ 'ਚ ਫੜ।
ਹਾਂ, ਧੁੰਦ ਮੋਟੇ ਹਜੇ ਵੀ ਪੈਂਦੀ ਆ ਨਾ, ਕਣਕਾਂ ਨੂੰ ਪਾਣੀ ਲੱਗੇ ਕਰਕੇ।
ਕਣਕ ਤਾਂ ਫਿਰ ਪਾਣੀ ਲੱਗਣਾ ਹੀ ਆ, ਆਖਰੀ ਪਾਣੀ ਹੋਣਾ।
ਆਖਰੀ ਪਾਣੀ, ਆਖਰੀ ਧੁੰਦ।
ਆਖਰੀ ਧੁੰਦ ਹੀ ਆ ਇਹ ਆਪਣੀ ਸਿਆਲਾਂ ਦੀ ਮੈਨੂੰ ਲੱਗਦਾ।
80 ਲੱਖ ਜੂਨੀ ਉਪਾ ਕੇ ਬਖਸ਼ੇ ਰੰਗ ਨਿਆਰੇ, ਤੇਰਿਆਂ ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀ ਤੇਰਾ ਹੀ ਹੋ।
ਕੋਠੀ ਬੜੀ ਨਾ ਲੱਗਦੀ ਬਈ।
ਬਹੁਤ ਸੋਹਣੀ ਲੱਗਦੀ ਬਈ, ਸੋਹਣੀ ਸੋਹਣੀ ਆ, ਬਹੁਤ ਸੋਹਣੀ, ਮੁੰਡਾ ਹੀ ਸੋਹਣਾ ਵਾ।
ਮੁੰਡਾ ਤਾਂ ਸੋਹਣਾ ਹੀ ਆ।
ਹਾਂ, ਬਹੁਤ ਸੋਹਣਾ। ਹੋਰ ਨਸ਼ੇ ਪੱਤੇ ਹੋ ਗਏ ਪੂਰੇ?
ਲੈ, ਨਸ਼ਾ ਪੱਤਾ ਕਿਹੜਾ ਮੈਂ ਕੀਤਾ?
ਮਤਲਬ ਚਾਹ ਪਾਣੀ ਹੋ ਉਹੀ ਪੁੱਛਦਾ, ਚਾਹ ਪੀਆਂ ਉੱਠ ਸਵੇਰ ਵਾਲੀ।
ਆ, ਉਹ ਤਾਂ ਹੋ ਗਿਆ।
ਕੀ ਡੋਡੇ ਖਵਾ ਦਈਏ ਤੜਕੇ ਉੱਠ ਕੇ ਦੋ ਚਮਚੇ ਕਾੜ
ਆਹੋ। ਸਵੇਰ ਹੀ ਚਾਹ ਹੀ ਆਪਣੇ ਨਸ਼ਾ ਹੁੰਦਾ, ਹੋਰ ਕਿਸੇ ਨੂੰ ਕੀ ਭਾਲਦਾ ਵਾ।
ਅੰਕਲ ਨੂੰ ਕਹ ਲੰਘ ਗਈ।
ਆਪੇ ਐਂ ਜਾਂਦੇ ਹੁੰਦੇ, ਕੋਈ ਚੱਕਰ ਨਹੀਂ, ਐ ਬੈਠੇ ਹੁੰਦੇ ਵਿੱਚ ਉਹ ਜੂੜੀਆਂ ਕਰਕੇ ਏਦਾਂ ਹੀ ਏਦਾਂ ਹੀ।
ਕਰਕੇ ਬੈਠੇ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਕਰਦੇ ਕਰਦੇ ਚੜ੍ਹਦੀ ਦਾ ਇਸ।
ਹੁਣ ਹਜੇ ਵੀ ਐਂ ਕਰਦਾ, ਮੈਂ ਨਹੀਂ ਜਾਣਾ।
ਨਹੀਂ, ਮੈਂ ਨਹੀਂ।
ਤੂੰ ਰਾਏ ਜਵਾਕ ਹੀ ਆ।
ਤੂੰ ਹਾਲੇ ਵੀ ਜਵਾਕ ਹੀ ਆ, ਮੈਂ ਨਹੀਂ ਜਾਣਾ।
ਆ
ਐ ਤਾਂ ਨਹੀਂ ਕਿਹਾ ਮੈਂ।
ਅਸੀਂ ਵੱਡੇ ਹੋ ਗਏ, ਤੂੰ ਤਾਂ ਉਹੀ ਆ ਜੇ।
ਮੈਂ ਠਾਇਆ ਫੋਨ ਲਾ ਕੇ ਤੁਹਾਨੂੰ, ਉੱਠੋ।
ਸੌ ਖਾਇਆ, ਉਹ ਸੂਰਜ ਦੇਵਤਾ ਮੱਥੇ ਲੱਗਦਾ ਪਿਆ।
ਰਾਤੀ ਮਾਤਾ ਨੂੰ ਮੈਂ ਕਹਿ ਕੇ ਆਇਆ ਵੀ ਠਾ ਦੇਈ, ਮੈਂ
ਸੂਰਜ ਦੇ ਨੇ ਤੇ ਲਫੇੜਾ ਮਾਰਨੀਆਂ ਉੱਠ ਕੇ, ਮੈਂ ਮੂੰਹ ਦੇ
ਰਾਤੀ ਮਾਤਾ ਦੀ ਡਿਊਟੀ ਲੈ ਕੇ ਆਇਆ, ਮੈਂ ਵੀ ਠਾ ਦੇਈ।
ਮਤਲਬ ਮੈਂ ਲਾਇਆ ਅਲਾਰਮ ਦਾ।
ਮਾਤਾ ਨੇ ਠਾਇਆ ਨਹੀਂ?
ਲੈ, ਮੈਂ ਆਪ ਹੀ ਉੱਠ ਪੈਂਦਾ ਲੱਗੇ ਜਿੰਮ ਜਾਈਦਾ ਕਿ ਦੱਸ, ਮੋਟਾ ਵੀਰ ਵੀ 6 ਵਜੇ ਉੱਠ ਪੈਂਦਾ ਵਾ।
ਪਤਾ ਰੂਟੀਨ ਆ ਆਪਣਾ ਤਾਂ, ਉੱਠੇ ਹੋਈਦਾ ਤੜਕੇ ਬਈ ਨੌਨੇ ਕਾਲਜ। ਲਓ ਵੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਸਨੈਪਚੈਟ ਵਾਸੀਓ? ਪਿੱਛੇ ਤੁਸੀਂ ਵੇਖ ਸਕਦੇ ਆ ਇੱਕ ਬੰਦਾ ਫੋਨ ਤੇ ਤੇ ਪਿੱਛੇ ਇੱਕ ਉਹਦੇ ਮਗਰ ਮਗਰ ਹੈ। ਇਹ ਹੁਣ ਬਈ ਸਨੋਵਰ ਨੇ ਰੱਖ ਲਿਆ ਜਸਪਾਲ ਨੂੰ ਪੱਕਾ ਆਪਦੇ ਨਾਲ, ਸਿੱਧੀ ਜੀ ਗੱਲ ਆ।
ਸਾਈਨ ਹੋ ਗਿਆ, ਸਾਈਨ।
ਇਹ ਹੋ ਗਿਆ ਸਾਈਨ, ਹੁਣ ਸਨੋਵਰ ਬਾਲਣਾ।
ਗਾਣੇ।
ਠੀਕ ਆ ਨਾ? ਇਹਨੂੰ ਸਾਈ ਸੂਈ ਪਾਤੀ ਇਹਦੀ।
ਇਹ ਤੋਂ ਬਾਅਦ ਗਾਣੇ ਵੀ ਬਹੁਤ
ਸਾਈ ਦੱਸ ਕੀ ਦਿੱਤਾ?
ਸਾਈ ਦੇਤੀ ਆ।
ਬਹੁਤ ਤਗੜੀ ਚੀਜ਼ ਮਿਲੀ ਆ।
ਬਸ ਜਿਹੜੀ ਵੀ ਦੇਤੀ ਤੈਨੂੰ ਸਾਈ, ਬਾ ਓਕੇ ਹੀ ਆ ਹੁਣ ਕੰਮ।
ਸਾਈ ਨਹੀਂ ਕੋਈ ਬੜੀ ਤਗੜੀ ਚੀਜ਼ ਮਿਲੀ ਆ।
ਬਾ ਹੁਣ ਤੂੰ ਪੱਕਾ ਰਹਿਣਾ, ਹੁਣ ਭੱਜਦਾ ਤੇ ਨਹੀਂ।
ਮੈਂ ਸਾਲਿਆ ਕੇ ਭੱਜਦਾ ਹੁੰਦਾ ਇੱਥੇ ਜਾ ਕੇ ਵੀ।
ਭੱਜਦਾ ਬੜਾ, ਮੇਰੀ ਮੰਮੀ ਡੀਕਦੀ ਆ।
ਪਰ ਵਿਆਹ ਤੋਂ ਅਗਲੇ ਦਿਨ ਤੂੰ ਮੇਰੇ ਕੋਲ ਚਾਹੀਦਾ ਨਹੀਂ।
ਉਦੋਂ ਕਹਿੰਦਾ ਉਹ ਦੱਸ, ਉਦੋਂ ਕਹਿੰਦਾ ਹੁੰਦਾ ਮੇਰੀ ਮੰਮੀ ਡੀਕਦੀ ਆ।
ਉਦੋਂ ਹੀ ਕੀ ਕਰਦਾ ਵਾ, ਉਦੋਂ ਹੀ ਕੀ ਕਰਦਾ?
ਉਦੋਂ ਤਾਂ ਤੇਰਾ ਕੰਮ
ਨਾਲ ਨੂੰ ਮੈਂ ਨਹੀਂ ਜਾਣਾ।
ਉਦੋਂ ਹੀ ਆਪੇ ਭੱਜਣਾ, ਉਦੋਂ ਹੀ ਆਪੇ ਭੱਜਣਾ।
ਖਤਮ ਵੀਰ। ਕੰਮ ਖਤਮ ਉਦੋਂ ਯਾ। ਬਾਕੀ ਹੁਣ ਜਸਪਾਲ ਰਿਆ ਕਰ ਨਾਲ, ਫੇਰ ਹੀ ਫਾਇਦਾ।
ਡੱਬੇ ਕੀ ਦੇਣੇ?
ਐ ਨਾ ਕਿਆ ਕਰ। ਆਹੋ, ਬੰਦੇ ਹਲੇ ਕੈਫੇ ਵਾਲੇ ਆਏ ਨਹੀਂ, ਅਸੀਂ ਪਹਿਲਾਂ ਪਹੁੰਚ ਗਏ ਆ। ਬਾਹਲਾ ਤੜਕਾ ਹੀ ਤੋਰ ਲਿਆ ਸੀ ਬੰਦੇ ਨੇ ਮੈਨੂੰ ਘਰੋਂ 6 ਵਜੇ ਕੱਢ ਲਿਆ, ਕਹਿੰਦਾ 6 ਵਜੇ ਹੀ ਤੁਰ ਪੋ ਡੱਬੇ ਦੇਣ।
ਜਾਣਾ ਬਹੁਤ ਦੂਰ ਆ।
ਲੋਕਾਂ ਦੀ ਜਾਗ ਨਹੀਂ ਖੁੱਲੀ, ਲੋਕੀ ਗੱਡਾ ਮਾਲਦੇ ਫਿਰਦੇ ਆ, ਡੱਬੇ ਲੈ ਕੇ ਉਹਨਾਂ ਦੇ ਘਰੇ ਤੁਰੇ ਫਿਰਦੇ ਆ।
ਲੋਕਾਂ ਨੂੰ ਪਹਿਲਾਂ ਪੁੱਛਦੇ, ਬਾਈ ਉੱਠ ਪਏ ਜੇ?
ਉੱਠ ਪਏ ਜੇ? ਕੋਈ ਨਹੀਂ ਹਾਲ।
ਲੈ ਵੀ ਤੇਲ ਚਵਾਈ ਹੋ ਗਈ।
ਆ ਕੁੜੀਆਂ ਨੇ ਚੋਇਆ ਤੇਲ।
ਨਹੀਂ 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 ਨਹੀਂ, ਇਹ ਤਾਂ ਬਣਦਾ ਬਈ ਹੱਕ, ਇਹ ਤਾਂ ਬਣਦਾ ਭਾਈ। ਲੈ ਵੀ ਸਨੋਵਰ ਲਈ ਕੇਕ ਆ ਗਿਆ ਏ। ਕਾਂਗਰਸ ਭਰਾ ਨੂੰ ਮੁਬਾਰਕਾਂ ਦਿਓ ਵਿਆਹ ਦੀਆਂ ਐਡਵਾਂਸ 'ਚ ਸਾਰੇ ਜਣੇ। ਲਾ ਭੈਣ ਵੱਲੋਂ ਬਈ ਵਧਾਈਆਂ ਤੈਨੂੰ ਬਹੁਤ ਬਹੁਤ। ਠੀਕ ਆ ਕਿ ਨਹੀਂ? ਹਾਂ, ਸਨੋਵਰ ਬਾਲ ਸਾਹਿਬ ਲਈ।
ਬਹੁਤ ਤੁਹਾਡਾ ਬਹੁਤ ਬਹੁਤ।
ਵਿਆਹ ਦਾ ਕੇਕ ਕੱਟਣਾ।
ਵਿਆਹ ਦਾ।
ਨਹੀਂ ਨਹੀਂ, ਕੱਟੋ ਕੱਟੋ। ਵੀਰੇ ਜੀ, ਅਸੀਂ ਮਹਾਂ ਵਜਨ ਘਟਾਇਆ ਇਹਦੇ, ਤੁਸੀਂ ਮਿੱਠਾ ਹੋਰ ਅੱਗੇ ਦੀ ਅੱਗੇ ਧਰੀ ਆਉਂਦੇ ਜੇ ਤੁਸੀਂ। ਉਹ ਲੈ, ਭਾਜੀ ਚਮਚਮ ਨਾਲ ਸੌਸ, ਤੇਰਾ ਭਲਾ ਹੋ ਜੇ, ਆਤੀ ਕਰਾਈ ਆਉਣ ਡਿਆ ਜੇ ਕੇਕ ਤੇ ਨਾਲ ਚਮਚਮ ਨਾਲ ਸੌਸ। ਆਏ ਓਏ, ਆ ਪਕੌੜਿਆਂ ਨੇ ਸਿਰਾ ਕਰਾਦਾ। ਆਓ ਲੈ, ਚਲੋ ਨਮਕੀਨ ਤਾਂ ਥੋੜਾ ਥੋੜਾ ਖਾਣਾ ਚਾਹੀਦਾ, ਠੀਕ ਹੈ ਨਾ? ਹੈਂ, ਹਾਂ ਸਹੀ ਆ। ਇੱਥੇ ਰੱਖ, ਆ ਵੀ ਕੋਈ ਸ਼ੈ ਹੈਗੀ ਆ ਨਾ।
ਪਨੀਰ ਵਾਲੇ ਨੇ ਨਿਕਲਣੇ ਨੇ।
ਹਾਂ ਠੀਕ ਹੈ, ਤੇ ਗਰਮ ਗਰਮ ਪਨੀਰ ਵਾਲੇ ਨਿਕਲੇ ਤੁਹਾਡੇ ਹੱਥ ਤੇ। ਸਨੋਵਰ ਜੀ ਹੋਵੋ ਅੱਗੇ।
ਆ ਰਹਿਣ ਦੋ ਯਾਰ।
ਹੈਂ, ਮਿੱਠੇ ਐਲਰਜੀ ਹੋ ਗਈ ਥੋੜੀ ਜੀ।
ਮਿੱਠੇ ਤੋਂ ਬਣਾਉਣਾ।
ਆ ਚੱਲ ਵੀ ਆ ਸਹੀ ਆ। ਹਾਂ
ਭਾਈ ਬਹੁਤ ਬਹੁਤ ਧੰਨਵਾਦ। ਵਾਕਈ ਚਾਅ ਪੂਰਾ ਹੈ। ਹੈ ਚਾਚਾ, ਚਾਅ ਪੂਰਾ ਵਿਆਹ ਦਾ, ਰੌਣਕਾਂ ਲਾਉਣੀਆਂ ਪੂਰੀਆਂ, ਭੰਗੜੇ ਖੋਰੂ ਪਾਉਣੇ। ਤੂੰ ਖੁਰਕੀ ਜਾਂ ਘੱਟ ਖਾ ਲਿਆ ਕਰ ਉਹਨੂੰ ਮਾਰ। ਹੁਣ ਖੁਰਕਣ ਲੱਗਾ, ਘੰਟਾ ਹੋ ਗਿਆ। ਤੁਸੀਂ ਪਤਲੇ ਹੋਣ ਦੇ ਨਾ, ਮੈਨੂੰ ਲੱਗਦਾ ਵਿਆਹ ਦੀ ਸ਼ੇਰਵਾਨੀ ਮੇਰੀ ਆਉਣ ਨਹੀਂ ਦੇਣੀ ਇਹਨਾਂ ਨੇ, ਇੱਥੇ ਮੋਟੇ ਕਰ ਦੇਣਾ। ਚੱਕ ਮੋਟੇ ਫਿਰ, ਚੱਕ ਪਤਲੇ। ਹੁਣ ਤੇ ਪਤਲਾ ਗਿਆ ਕਰਨਾ ਜਿਹੜਾ 17 ਕਿਲੋ ਘਟਿਆ ਹੁਣ।
ਕੰਬੀਨੇਸ਼ਨ ਹੈ ਨਾ ਆ ਜਿਹੜਾ ਜੂਸ ਨਾਲ ਮਠਿਆਈ ਤੇ ਜਿਹੜੀ ਚਮਚਮ ਖਵਾ ਦੇਣੀ ਆ।
ਹਾਂ,
ਆਏ ਹੋਏ, ਇਹਨੇ ਕਰਾਉਣਾ ਹੀ ਸਿਰਾ।
17 ਕਿਲੋ ਘਟਿਆ ਪੂਰਾ ਹੋ ਜਾਣਾ ਹੁਣ।
ਇਹ ਹੁਣ ਚਮਚਮ ਐ ਹੀ ਜਾਣੀ ਆ।
ਆ ਜਾਂਦਾ ਈ। ਕਿਉਂ ਵੱਡੇ ਲਵਾਏ ਤੁਹਾਡੀ ਭੈਣ ਨੂੰ, ਵੱਡੇ ਲਵਾਏ ਆ।
ਫਿਰ ਕਹਿਣ ਵਾਲੇ ਬਣੋਗੇ ਸਾਨੂੰ, ਹੈ ਨਾ?
ਹਾਂ, ਕਰੋ ਚੈੱਕ ਸਵੀਟ ਉਹਨਾਂ ਦੀ ਕਿਵੇਂ ਦੀ ਆ।
ਕਿੱਥੇ ਗੜਬੜੇ ਆ?
ਖਵਾਓ ਇਹਨੂੰ, ਮੂੰਹ ਮਿੱਠਾ ਕਰੋ ਚਾਚੇ ਦਾ, ਕਰਾਓ ਮੂੰਹ ਮਿੱਠੇ ਦਾ।
ਲਓ ਜੀ, ਮੂੰਹ ਮਿੱਠਾ।
ਨਹੀਂ ਨਹੀਂ, ਸਾਰੇ ਸਾਰੇ ਅੰਦਰ ਜਾਵੇ ਤੇ। ਲਓ ਜੀ, ਉਹ ਚੱਕ, ਉਹ ਟਿੱਡੂ ਜਿਹਾ ਜਾਂਦਾ ਈ। ਚਮਚਾ ਛੱਡ, ਹਾਂ ਚਮਚੇ ਨਾਲ ਖਾ ਚੱਲਾ ਈ। ਸਾਰੇ ਤਰ੍ਹਾਂ ਯਾਰ ਟੈਨਸ਼ਨ ਨਹੀਂ ਲੈਣੀ।
ਜਿਹੜਾ ਤੇਰੇ ਤੋਂ ਖਾਧਾ ਜਾਂਦਾ ਉਹ ਖਾਈ।
ਹਾਂ, ਤੂੰ ਟੈਨਸ਼ਨ ਨਹੀਂ ਲੈ ਮੋਟਾ, ਇਹਨੂੰ ਕਹਿ।
ਹਾਂ, ਅਸੀਂ ਨਾਲ ਹੀ ਆ ਤੇਰੇ।
ਕੱਲ ਵਾਲੀ ਸਟੋਰੀ ਪਾਉਣੀ ਅੱਜ ਫੇਰ, ਤੜਕੇ ਪਰੌਂਠੇ ਖਾਦੇ ਹੋਏ, ਉਹ ਜਿਹੜੀ ਸਾਊਂਡ।
ਲੈ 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 ਲੈ, ਇਹ ਵੱਡੇ ਸਾਊਂਡ ਬੰਨਾ ਪ੍ਰੇਮ ਢਿੱਲੋਂ ਵਾਲੇ।
ਕੱਲ ਵੀ ਇਹੀ ਸੀਗਾ।
ਠੀਕ ਹੈ ਡਾਕਟਰ ਸਾਹਿਬ ਜੀ, ਵਿਆਹ ਤੇ ਕਰ ਲਓ ਤਿਆਰੀ, ਰੌਣਕਾਂ ਬਾਂਹ ਉੱਪਰ ਹੀ ਰਹਿਣੀ ਐ ਜੀ।
ਉਂਗਲ ਖੜੀ ਰਹਿਣੀ ਗੈ।
ਜਿਵੇਂ ਉਧਰ ਵਿਆਹ ਤੇ ਡਾਕਟਰ ਅੰਗਰੇਜ਼ ਸਿੰਘ ਵਾਰਸ ਦੇ ਫਾਦਰ ਸਾਹਿਬ ਨਿਊਜ਼ੀਲੈਂਡ ਵਾਲੇ ਐਂ ਕਰੀ ਜਾਣ ਸਾਰੇ ਉੱਥੇ।
ਕੱਲ ਵੀ ਇਸ ਤਰ੍ਹਾਂ ਹੀ ਹੋਇਆ। ਕੱਲ ਮੈਂ ਕਿਹਾ ਮੇਰਾ ਗਾਣਾ ਬੋਲੋ ਯਾਰ ਉਹਦਾ।
ਤੂਰੀ ਪੂਰੀ ਬੋਲਦੀ ਉੱਥੇ ਵਿਆਹ ਤੇ ਵੀ, ਜੋਤ ਕਹਿੰਦਾ।
ਜੋਧ ਕੇ ਵੀ।
ਸਾਰਿਆਂ ਨੂੰ ਪਤਾ ਲੱਗਾ ਬਾਪੂ ਆ ਗਿਆ ਵਾਰਸ ਦਾ।
ਨਹੀਂ ਨਹੀਂ, ਚਾਰ ਤੇ ਲੋੜ
ਪੈਕ ਵੀ ਕਰਾ ਦੇ ਮਾਤਾ।
ਇਹ ਆਦਤ ਜਾਂਦੀ ਨਹੀਂ।
ਨਹੀਂ ਨਹੀਂ, ਮਾਤਾ ਨੇ ਯਾਰ
ਪੈਕ ਵੀ ਕਰਾ ਦੇ।
ਲਿਫਾਫੇ ਵਾਲੀ, ਲਿਫਾਫੇ ਵਾਲੀ।
ਚੇਚਾ ਬਣਾਏ ਮਾਤਾ ਨੇ ਤੇ ਹੁਣ ਐ ਨਾ ਫਿਰ ਮਿਹਨਤ ਲੱਗੀ ਮਾਤਾ ਦੀ।
ਅਸੀਂ ਕਿਹਾ ਹੁਣ ਖਾਣੇ ਖਾਦੇ, ਜਿੰਨੇ ਖਾਦੇ ਗਏ ਉਹਨੇ ਖਾ ਲਏ, ਹੁਣ ਬਾਕੀ ਪੈਕ ਕਰਾ ਲਏ।
ਹਾਂ ਰਾਜ,
ਹਾਂ, ਬਾਹਰ ਦਾ ਫੂਡ ਨਹੀਂ ਖਾਣਾ ਸੀ, ਚਾਹ ਨਾਲ
ਇਹ ਪਿਆਰ ਆ ਮਾਤਾ ਦਾ, ਪਿਆਰ ਆ ਮਾਤਾ ਦਾ।
ਇਹ ਅੱਜ ਉਹ ਗੱਲ ਸੱਚੀ ਹੋਈ ਆ ਵੀ ਭਾਡੇ ਸਾਡੀਆਂ ਦਾ ਹੁਣ ਖਾਦੇ ਨਹੀਂ ਜਾਣੇ, ਨਾਲ ਹੀ ਬੰਨ੍ਹਦੇ,
ਰਾਜ ਢਾਬੇ ਦੇ।
ਜਾ ਗੱਲ ਸੁਣ,
ਨਾਲ ਬੰਨ ਗਏ।
ਆਹ ਚੀਜ਼ ਲੈ ਆਇਆ ਨਾ ਤੂੰ, ਹਾਏ ਓਏ, ਦਿਲ ਜਿੱਤ ਲਿਆ ਮਾਮਾ। ਸਵੇਰ ਦੀ ਚਾਹ, ਕੌਫੀ, ਪਕੌੜੇ।
ਐ ਲੱਗਦਾ ਜਿਵੇਂ ਗੋਲੀ ਵਾਲਾ ਬੱਤਾ ਹੀ ਪਿਆ ਹੁੰਦਾ। ਹਾਂ, ਯਾਰਾ ਹੀ ਵੱਜਾ ਪਿਆ ਗੁਰਦਾ, ਮਸਾਲੇ ਹੀ ਬਹੁਤ ਘੈਂਟ ਪਾਏ ਆ।
ਬਾਪੂ ਕਹਿੰਦਾ ਕੀ ਖਾਣਾ, ਮੈਂ ਕਿਹਾ, ਬਾਪੂ ਨੇ ਕੀ ਖਾਣਾ, ਮੈਂ ਇੱਕ ਦੋ DSR ਤੇ ਨਾਲ ਨਿੰਬੂ ਪਾਣੀ, ਹੋਰ ਕੁਝ ਨਹੀਂ।
ਡੀਆਰ ਬਸ ਆ
ਜਵਾਨੀ ਮੰਗਦੀ ਮੰਗਦੀ ਨਿੰਬੂ ਪਾਣੀ ਜਵਾਨੀ ਮੰਗਦੀ। ਜੋ ਚਾਹ ਪੀ ਪੀ ਢਿੱਡ ਦਾ ਹਾਲ ਹੋਇਆ ਪੈਣਾ, ਢਿੱਡ ਵੀ ਕਹਿੰਦਾ ਗਾਲਾਂ ਕੱਢੀ ਜਾਂਦਾ, ਮੈਨੂੰ ਸੌਣ ਲੱਗ ਗਿਆ ਮਨ ਚ।
ਖਾਣਾ ਹੋਵੇ ਕੁਛ, ਖਾਣਾ ਹੋਵੇ ਕੁਛ। ਕੀ ਕੀ ਕੁਛ ਖਵਾ।
ਬਈ ਆ ਪੀ ਕੇ ਨਾ ਬਈ ਸੌਣ ਲੱਗੇ
ਚਾਹ ਜ਼ਿਆਦਾ ਪੀ ਲਈ ਨਾ, ਸਾੜ ਹੀ ਪੈਂਦਾ ਹੋਣਾ।
ਚਾਹ। ਓਏ ਆ ਜਾ,
ਬਈ, ਹੁਣ ਤੇ ਆ ਖੁਰ ਜਾਣਾ ਸਾਰਾ ਹੀ ਜਮਾਂ ਹੀ।
ਓਏ ਆ ਜਾ ਯਾਰ।
ਐ ਜਿਹੜੀ ਆ ਕਰਤੀ ਨਾ ਸਟ੍ਰੋ ਲਾ ਕੇ, ਜਿਹੜੀ ਤੂੰ ਸਿਰਾ ਕਰਾਤਾ ਨਾ, ਆਏ ਓਏ ਪੱਟ ਲਿਆਈ, ਕੀ ਲਿਆਈ ਓਏ ਸਨਵਰ।
ਇੰਨੀ ਬੱਸ ਹੋਈ ਮੈਂ ਚਾਹ ਪੀ
ਅੱਜ ਤਾਂ ਆਏ ਹਾਏ ਨਿੱਬੂ ਰੰਗ ਦੀ ਪੱਗ ਬੰਨ ਕੇ ਅੱਜ ਤਾਂ ਦਹਿਸ਼ਤ ਹੀ ਪਾਈ ਜਾਂਦਾ।
ਨੈਕਸਟ ਕਰੀ ਭੈਣ
ਦਹਿਸ਼ਤ ਪਈ ਖੜੀ ਜਿਹੜੀ ਚਾਹ ਪਿਆ ਪਿਆ ਕੇ ਤੂੰ ਜਿਹੜਾ ਅੱਜ ਕਮਲਾ ਕੀਤਾ ਨਾ।
ਹੁਣ ਤਾਂ ਬਾਪੂ ਕਹਿੰਦਾ ਕੀ ਖਾਣਾ ਹੋਇਆ, ਮੈਂ ਕਿਹਾ ਪਹਿਲਾਂ DSR ਖਵਾ, ਫਿਰ ਨਿੰਬੂ ਪਾਣੀ ਪਿਆ।
ਫੇਰ ਨਿੱਬੂ ਪਾਣੀ
ਪੀ ਕੇ ਦੱਸ ਕਿੱਦਾਂ ਬਣਿਆ।
ਕਿਵੇਂ ਆ? ਓਕੇ ਦੀ ਰਿਪੋਰਟ ਹੀ ਆ ਕੰਮ।
ਹੁਣ ਇਹਨੇ ਕਹਿ ਪਾਉਣੇ ਆ
ਆਂਟੀ ਨੇ ਸਿਰਾ ਹੀ ਕਰਾਤਾ,
ਬਾਕੀ ਸਹੀ ਹੈ।
ਕਹਿੰਨੇ ਸਿਰਾ ਕਰਾਉਣਾ ਗਾ। ਆਏ ਹਾਏ ਠੰਡ 'ਚ ਨਿੰਬੂ ਪਾਣੀ।
ਚੜਾਈ।
ਇੰਨਾ ਵੀ ਜਿੰਮ ਦਾ ਸ਼ੌਂਕ ਨਹੀਂ ਹੋਣਾ ਚਾਹੀਦਾ ਬੰਦੇ ਨੂੰ।
ਬਲੇਜ਼ਰ ਪਾ ਕੇ ਆਏ ਮੈਂ ਅੱਜ।
ਕਹਿੰਦਾ ਸਵੇਰ ਦੀ ਜਿੰਮ ਨਹੀਂ ਲਈ, ਸ਼ਾਮ ਨੂੰ ਜਿੰਮ ਲਾਉਣੀ। ਭਰਾ ਨੇ ਜਿੰਮ ਖੋਲੀ ਅੰਮ੍ਰਿਤਸਰ ਤੇ ਕੁੜਤੇ ਪਜਾਮੇ ਚ ਲਾਉਣ ਆ ਗਿਆ।
ਓਏ ਓਏ
ਬਲੇਜ਼ਰ ਨਹੀਂ ਹੈ।
ਇੱਕ ਕੋਈ ਸੈੱਟ ਲਾ, ਮੀਮ ਬਣਾਵਾਂਗੇ, ਕੋਈ ਸੈੱਟ ਲਾ, ਮੀਮ ਬਣਾਵਾਂਗੇ, ਬੜਾ ਸੋਹਣਾ ਬੰਦਾ ਏ।
ਲੈ ਮੀਮ ਬਣਾ ਲਓ ਇਹਦੇ ਹੁਣ, ਉਹਦਾ ਪਤਾ ਨਹੀਂ ਕੀ ਕੋ ਬਣ ਜਾਣਾ।
ਬਣਾ ਲਾ, ਬਣਾ ਕੋਈ
ਤੂੰ ਮੀਮ ਬਣ ਦੀ ਗੱਲ ਕਰਨ ਦਿਆ ਵਾ ਹੈ, ਵੇਲਾ ਦੱਸ।
ਬਣਾ ਸਹੀ।
ਸਾਲਾ ਘਰੇ ਨਾਲ ਹੀ ਖਾਣਾ ਵੇਖੇ ਸੰਤਰੇ ਚੱਕ ਲਾ, 50 ਕਿਲੋ ਆ ਜਾਂਦੇ ਆ।
ਸਾਰਾ ਰਾਸ਼ਨ
ਨਹੀਂ, ਸਾਰਾ ਸਾਰਾ ਰਾਸ਼ਨ ਖਾ ਕੇ ਮੈਂ ਕਿਹਾ ਆਇਆ ਨੱਚੇ ਚੱਲੀਏ, ਮੈਨੂੰ ਬੁਖਾਰ ਆ।
ਘਰੇ ਜਾ ਕੇ ਨਾਰ ਮੰਗਣੇ ਇਹਨੇ ਸਾਲੇ ਨੇ। ਦੱਸਿਆ ਕਰ, ਦੱਸਿਆ ਕਰ,
ਸਾਲਾ।
ਆਏਗਾ ਆਏਗਾ, ਮੈਂ ਡਾਕਟਰ ਦੇ ਨਾਲ ਹੀ ਆ।
ਮੈਨੂੰ ਬੁਖਾਰ ਆ ਕਹਿੰਦੇ।
ਜੋ ਵੀ ਆਵੇ ਲੈ ਬਹਾਨੇ ਇਹਦੇ।
ਉਹ ਮੰਨਿਆ ਕਰ, ਉਹ ਤਾਂ ਭਗਾਈ ਮਾਰੀ ਜਾਂਦਾ।
ਨਹੀਂ, ਮੈਂ ਨਹੀਂ ਮੰਨਣਾ ਅੱਜ ਨਹੀਂ ਮੰਨਣਾ।
ਚੱਲ ਚੱਕ ਕੇ ਚੱਕ ਲਾ ਫਿਰ ਲੈ ਜਾ।
ਨਹੀਂ ਚੱਕਿਆ ਨਹੀਂ ਜਾਣਾ।
ਤੁਹਾਡੀ ਭੈਣ ਨੂੰ ਉਹ ਜਾਂਦੇ ਹੀ।
ਬਹਿ ਗਿਆ ਪਰਲੇ ਪਾਸੇ ਹੀ, ਹੱਥ 'ਚ ਵੇ ਇਹਦੇ।
ਸਿਸਟਮ ਸਾਰਾ ਉਧਰ ਹੈ।
ਸ਼ਰਮਾ ਤੈਨੂੰ ਲੱਭਦਾ ਫਿਰਦਾ।
ਤੇਰੇ ਵਾਲੀ ਵੀ ਆਜੂ, ਤੇਰਾ ਠੰਡਾ, ਤੇਰੇ ਵਾਲੀ ਪਿਆ ਸਾਰਾ ਕੁਝ ਆ।
ਜੂ ਵੀ ਲੱਗ ਟਾਈਮ ਨਾਲ।
ਜੂ ਵੀ ਪਤਾ ਗਰਮ ਇੱਧਰ ਪਿਆ, ਠੰਡੇ ਆ ਬਹੁਤ ਪੁਰਾਣੇ।
ਉਹਨਾਂ ਨੂੰ ਪਤਾ ਬੰਦੇ ਕਿਵੇਂ ਨੇ, ਪੂਰੀ ਟਰੇ ਲਿਆ ਕੇ ਰਾਤੀ ਅੱਗੇ।
ਗੰਨਾ ਨੂੰ ਘਰ ਚ ਖਾ ਲਾ।
ਕਹਿੰਦੇ ਰਾਜੀ ਗਾਲਾ ਕੱਲ ਨੂੰ ਕੌਣ ਹੀ ਮਿਲਿਆ ਕਰ ਤੈਨੂੰ ਵੀ। ਲਾਸਟ ਵਿਆਹ ਹੀ ਆ ਮੇਰਾ, ਵਿਆਹ ਤਾਂ ਬਹੁਤ ਟਾਈਮ ਪਹਿਲਾਂ ਲਾਸਟ ਵਿਆਹ ਹੀ ਆ ਹੁਣ।
ਤੇਰੇ ਵਿਆਹ 'ਚ
ਮੇਰੇ ਵਿਆਹ 'ਚ ਬਾਈ 20 25 ਦਿਨ
ਉਹਦੇ ਨੂੰ ਹੱਡੀ ਬਾਹਰ ਆਈ ਨਹੀਂ ਤੇਰੀ।
ਆ ਪੀਲਾ ਕਹਿਣ ਜੇ ਕਰੇ ਪੀਤੇ ਆ, ਬੋਤਲਾਂ ਹੀ ਪੀਤੀਆਂ।
ਹਾਂ, ਕੀ ਲੱਭਿਆ ਵਿੱਚੋਂ ਇਹਦੇ?
ਕੁਛ ਨਹੀਂ, ਮੈਂ ਤਾਂ ਵੇਖਣ ਦਿਆਂ ਵੈਸੇ।
ਪੜਨਾ ਹੀ ਨਹੀਂ ਅੱਜ, ਕੋਈ ਨਾ ਰੱਖਦੇ।
ਪੰਜਾਬ ਇਨ ਸੇਲ ਆ।
ਕੱਲਾ 100 ਪੇਪਰ ਪੜਨਾ ਸੌਖਾ, ਉਹ ਰੱਖਦੇ ਉਧਰ।
100 ਕਾਗਜ਼, 100 ਕਾਗਜ਼ ਸਾਗ ਹੈ।
ਇਹਦਾ ਆਪਾਂ ਨੂੰ ਪਤਾ 100 ਪੇਪਰਸ।
ਇਹਨਾਂ ਦੇ ਘਰੇ ਕਾਹਤੋਂ ਲੜਾਈ ਪਈ ਤੁਹਾਡੇ?
ਇਹਦੀ ਮੰਮੀ ਸੂਟ ਸਲਵਾਰ ਲੱਭੀ ਜਾਂਦੀ ਆ, ਸਵੇਰੇ ਬਰਾਤ ਤੇ ਜਾਣਾ, ਇਹ ਸਾਲੇ ਇਹ ਪਾ ਆ। ਢਿੱਡ ਸਾਲਾ ਗੋਡਿਆਂ ਕੋਲ ਆ ਗਿਆ।
ਸਾਲਾ ਵੇਖੀ
ਜਾਂਦਾ ਨਾ ਭੈਣ ਚੋ।
ਸਵਾਇਆ ਵੀ ਗਿੱਟਿਆ ਤੱਕ ਆ।
ਓਏ ਵਿਲਨ ਦਾ ਭੈਣ ਚੋ ਰੋਲ ਲਿਆ ਉਹਨਾਂ ਨੇ ਫਿਲਮ 'ਚ।
ਕੁੜਤਾ ਸਵਾਇਆ ਵੀ ਗਿੱਟਿਆ ਤੱਕ ਆ, ਗਿੱਟਿਆ ਤੱਕ।
ਉਹ ਵੀ ਕਰੀ ਜਾਂਦਾ। ਪਤਲਾ ਹੋਇਆ ਪਿਆ ਹੁਣ, ਵਜਨ ਘਟਿਆ ਪਿਆ ਤੇ ਹੁਣ ਖੁੱਲੀ ਹੋ ਗਈ।
ਖੁੱਲੀ ਹੋ ਗਈ। ਗੁੱਗੂ, ਗੁੱਗੂ ਓਏ, ਗੁੱਗੂ ਕਿੱਥੇ ਆ?
ਕਿੱਥੇ ਆ?
ਓ ਗੁੱਗੂ, ਓ ਲੈਟ ਚਲਾਓ। ਗੁੱਗੂ, ਟੈਨਸ਼ਨ ਮੈਨੂੰ ਤੇਰੀ ਪਈ, ਹੋਰ ਕੋਈ ਟੈਨਸ਼ਨ ਨਹੀਂ। ਹਾਏ ਮੇਰਾ ਵੀਰ ਚੱਲਾ ਸੀ, ਲੱਭ ਗਿਆ ਮੇਰਾ ਵੀਰ।
ਆ ਲੱਭ ਗਿਆ ਕਿ ਨਹੀਂ?
ਲਾਈਟ ਚਲਾਓ ਓਏ, ਮੇਰਾ ਵੀਰ ਲੱਭ ਗਿਆ।
ਜਿਹੜੀ ਵੀਡੀਓ ਪਾਈ ਆ ਕਹਿੰਦੇ AI ਆ।
ਅਸਲੀ ਆ ਤੂੰ, ਅਸਲੀ ਆ, ਮੈਨੂੰ ਪਤਾ ਤੂੰ ਇਹ ਨਹੀਂ AI ਬਣ ਸਕਦਾ। ਐਵੇਂ ਦੀ ਸੂਰਤ ਰੱਬ ਨੇ ਬਣਾਈ ਆ, AI ਨਹੀਂ ਬਣਾ ਸਕਦਾ। ਨਾ ਜੀ ਨਾ, ਇਹ ਭਾਗਾਂ ਵਾਲੀਆਂ ਸੂਰਤਾਂ ਕਿੱਥੇ ਬਣਦੀਆਂ, AI ਕਿੱਥੇ ਬਣ ਜਾਣਗੀਆਂ। ਵੰਡ ਵੰਡ ਪਾ ਚਾਹ ਸਾਰਿਆਂ ਨੂੰ। ਛੋਟੂ ਕੋ ਵੀ ਪਾ ਦੇ ਚਾਹ। ਛੋਟੂ ਚਾय ਰੋਜ਼ ਪੀਤਾ ਹੈ।
ਹੱਥ ਤਾਂ ਵੇਖਿਆ ਕਿਵੇਂ ਰੱਖਿਆ ਨੱਕ ਤੇ। ਤੇ ਪੈਂਟ ਮੈਂ ਚੱਕ ਲਈ, ਤੂੰ ਨੱਕ ਤੇ ਹੱਥ ਰੱਖ।